ਜਨਮ ਅਕਾਜ ਰੇ। ਇਹ ਬਿਰਥਾ ਹੀ ਜਾ ਰਿਹਾ ਹੈ, ਇਹਨੂੰ ਬਚਾ ਲਓ ਬਿਰਥਾ ਜਾਣ ਤੋਂ। ਮਹਾਰਾਜ, ਕਿਵੇਂ ਬਚਾਵਾਂ ਮੈਂ, ਕਿਵੇਂ ਬਚਾਵਾਂ? ਕਹਿਣ ਲੱਗੇ, ਇੱਕ ਸਵਾਸ ਦਾ ਮਾਲਕ ਹੈ, ਭਰੋਸਾ ਨਹੀਂ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ। ਪਹਿਲਾਂ ਤਾਂ ਗੁਰੂ ਦਾ ਬਣਾਇਆ ਹੋਇਆ ਅੰਮ੍ਰਿਤ ਛਕ ਲੈ, ਫਿਰ ਉਸ ਤੋਂ ਬਾਅਦ ਅੰਮ੍ਰਿਤ ਛਕ ਕੇ ਬਾਣੀ ਪੜ੍ਹ, ਜਿਹੜੇ ਪੰਜ ਪਿਆਰਿਆਂ ਨੇ ਗੁਰੂ ਰੂਪ ਹੋ ਕੇ ਦੱਸਿਆ ਨਾ ਵੀ ਆਹ ਕਰ, ਉਹ ਕਰ, ਫਿਰ ਸਮਝ ਜਾਏਗਾ। ਕਹਿਣ ਲੱਗੇ, ਤੂੰ ਤਾਂ ਇਸ ਦੇਹ ਨੂੰ ਇਹ ਬੈਠਾ ਮੰਨੀ ਬੈਠਾ ਵੀ ਇਹ ਦੇਹ ਤਾਂ ਸਦਾ ਹੀ ਰਹਿਣੀ। ਅਸਥਿਰ ਜੋ ਮਾਨਿਓ ਦੇਹ, ਸੋ ਤੋ ਤੇਰੋ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੈ ਮੂਰਖ ਨਿਰਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਰਾਮ ਭਗਤ ਹੀਏ ਆਣ। ਮਹਾਰਾਜ ਨੇ ਕਿਹਾ, ਲੈ ਤੂੰ ਹੁਣ ਪਾਰ ਹੋਣਾ ਹੈ? ਹਾਂ ਮਹਾਰਾਜ, ਮੈਂ ਪਾਰ। ਕਰੋਗੇ ਕਿਰਪਾ? ਕਹਿਣ ਲੱਗੇ, ਹਾਂ ਕਰ ਦਿੰਦੇ ਹਾਂ। ਕਹਿਣ ਲੱਗੇ, ਤੈਨੂੰ ਕੰਮ ਕਰਨਾ ਪੈਣਾ। ਦੱਸੋ ਮਹਾਰਾਜ। ਕਹਿਣ ਲੱਗੇ, ਰਾਮ ਭਗਤ ਹੀਏ ਆਣ। ਹੀਏ ਕਹਿੰਦੇ ਨੇ ਹਿਰਦੇ ਨੂੰ। ਰਾਮ ਦੀ, ਪਰਮੇਸ਼ਰ ਦੀ ਭਗਤੀ ਨੂੰ ਆਪਣੇ ਹਿਰਦੇ ਵਿੱਚ ਵਸਾ ਲੈ। ਰਾਮ ਭਗਤ ਹੀਏ ਆਣ। ਬੜਾ ਹੰਕਾਰੀ ਹੈ, ਬੜਾ ਹੰਕਾਰ ਕਰਦਾ ਹੈ, ਉਹ ਵੀ ਛੱਡ। ਰਾਮ ਭਗਤ ਹੀਏ ਆਣ, ਛਾਡ ਦੇ ਤੈਂ ਮਨ ਕੋ ਮਾਣੋ, ਮਨ ਦੇ ਮਾਨ ਨੂੰ ਛੱਡ। ਛਾਡ ਦੇ ਤੈਂ ਮਨ ਕੋ ਮਾਨ, ਨਾਨਕ ਜਨ ਇਹ ਬਖਾਨ। ਗੁਰੂ ਜੀ ਤੇਗ ਬਹਾਦਰ ਗੁਰੂ ਸਾਹਿਬ ਜੀ ਕਹਿ ਰਹੇ ਨੇ, ਕਹਿਣ ਲੱਗੇ, ਤੈਨੂੰ ਮੈਂ ਸੱਚੀ ਗੱਲ ਦੱਸਾਂ, ਨਾਨਕ ਜਨ ਇਹ ਬਖਾਨ, ਜਗ ਮੈਂ ਬਿਰਾਜ ਰੇ। ਇਸ ਜੱਗ ਦੇ ਵਿੱਚ ਆ ਕੇ ਕੁਝ ਕਰਮ ਚੰਗੇ ਕਰ ਲੈ। ਜਿਹੜੀ ਗੱਲਾਂ ਛੱਡਣ ਨੂੰ ਕਿਹਾ, ਉਹਨੂੰ ਛੱਡ ਦੇ। ਲੋਕਾਂ ਨਾਲ ਝੂਠ ਬੋਲਣਾ ਛੱਡ ਦੇ। ਗੁਰੂ ਅੱਗੇ ਵੀ ਆ ਕੇ ਝੂਠ ਬੋਲਦਾ ਹੈ ਕਈ ਵਾਰੀ ਮਨੁੱਖ। ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਕਈ ਵਾਰੀ ਮਨੁੱਖ ਬੋਲਦਾ ਹੈ। ਉਹਨੂੰ ਤਾਂ ਸੱਚ ਦੱਸ ਦੇ, ਉਹ ਤਾਂ ਜਾਣਦਾ ਹੀ ਹੈ, ਉਹ ਤਾਂ ਜਾਣਦਾ ਹੈ ਵੀ ਤੂੰ ਕੀ ਕੀਤਾ ਹੈ। ਉਹਦੇ ਅੱਗੇ ਕਿਵੇਂ ਛੁਪਾਏਗਾ? ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਸੋਝੀ ਬਖਸ਼ਿਸ਼ ਕੀਤੀ। ਉਹ ਦੱਸ ਰਹੇ ਨੇ ਸਾਨੂੰ, ਸੋਝੀ ਦੱਸ ਰਹੇ ਨੇ ਵੀ ਜੇ ਤੂੰ ਪਾਰ ਹੋਣਾ ਹੈ, ਤੂੰ ਆਹ ਕੰਮ ਕਰ। ਰਾਮ ਭਗਤ ਹੀਏ ਆਣ, ਰਾਮ ਦੀ ਭਗਤੀ। ਪਹਿਲਾਂ ਤਾਂ ਅੰਮ੍ਰਿਤ ਛਕ, ਦਾਖਲਾ ਤਾਂ ਲੈ ਨਾ ਸਕੂਲ 'ਚ। ਜੇ ਦਾਖਲਾ ਹੀ ਨਹੀਂ ਲਏਗਾ, ਤੁਸੀਂ ਦਾਖਲਾ ਨਾ ਲਿਓ ਸਕੂਲ ਦੇ ਵਿੱਚ, ਬੰਦਾ ਭੇਜ ਕੇ, ਬੱਚਾ ਭੇਜ ਕੇ ਵੇਖੋ ਕਿਤੇ ਸਕੂਲ 'ਚ, ਉਹਨੂੰ ਕੋਈ ਬਿਠਾਏਗਾ ਉੱਥੇ ਸਕੂਲ 'ਚ? ਆਹ ਤਾਂ ਸਕੂਲ ਸਭ ਦਾ ਸਾਂਝਾ ਹੈ, ਇੱਥੇ ਤੇ ਭਾਵੇਂ ਕਿਸੇ ਨੇ ਅੰਮ੍ਰਿਤ ਛਕਿਆ ਨਹੀਂ ਛਕਿਆ, ਸਾਰੇ ਹੀ ਆਉਂਦੇ ਨੇ। ਪਰ ਮਹਾਰਾਜ ਨੇ ਸਾਨੂੰ ਮਰਿਆਦਾ ਦੱਸੀ ਵੀ ਜੇ ਮਰਿਆਦਾ ਵਿੱਚ ਰਹਿਣਾ ਹੈ, ਆਉਣਾ ਹੈ ਨਾ, ਫਿਰ ਤੂੰ ਆਹ ਕੰਮ ਕਰ।
ਰਾਮ ਭਗਤ ਹੀਏ ਆਣ, ਫਿਰ ਭਗਤੀ ਪਰਮੇਸ਼ਰ ਦੀ ਕਰ, ਬਾਣੀ ਬੋਲ ਕੇ ਪੜ੍ਹ। ਉਸ ਤੋਂ ਬਾਅਦ ਬਾਣੀ ਪੜ੍ਹ ਕੇ ਤੇਰਾ ਮਨ ਫਿਰ ਥੋੜ੍ਹਾ ਜਿਹਾ ਟਿਕਾਅ ਦੇ ਵਿੱਚ ਆਵੇਗਾ, ਟਿਕਾਅ ਦੇ ਵਿੱਚ ਆਵੇਗਾ। ਐ ਨਹੀਂ ਟਿਕਾਉਣਾ ਇਹਨੂੰ, ਮਨ ਨੂੰ ਹੁਕਮ ਕਰ, ਪਰ ਮਨ ਉਲਟਾ ਸਾਡੇ ਤੇ ਹੁਕਮ ਕਰ ਰਿਹਾ। ਹੁਕਮ ਮਨ ਸਾਡੇ ਤੇ ਕਰ ਰਿਹਾ ਹੈ, ਇਸ ਕਾਇਆ ਤੇ ਹੁਕਮ ਕਰ ਰਿਹਾ ਹੈ। ਜੋ ਮਨ ਕਹਿੰਦਾ ਤੂੰ ਉਹ ਕਰਦਾ ਹੈ। ਪਰ ਤੂੰ ਮਨ ਨੂੰ ਹੁਕਮ ਕਰ, ਮੈਂ ਨਹੀਂ, ਮੈਂ ਤੇਰਾ ਕਹਿਣਾ ਨਹੀਂ ਮੰਨਣਾ। ਮਨ ਤੈਨੂੰ ਕਹਿੰਦਾ ਹੈ, ਬਿਨਾਂ ਕੰਮ ਤੋਂ ਬਾਜ਼ਾਰ ਜਾ, ਤੈਨੂੰ ਮਨ ਕਹਿੰਦਾ ਹੈ। ਤੂੰ ਮਨ ਨੂੰ ਕਹਿ, ਨਾ ਮੈਂ ਬਾਜ਼ਾਰ ਨਹੀਂ ਜਾਣਾ, ਮੈਂ ਗੁਰਦੁਆਰੇ ਜਾਣਾ। ਚੱਲ ਗੁਰਦੁਆਰੇ। ਉਹਨੂੰ ਲਿਆ, ਫਿਰ ਉੱਥੇ ਆਵੇਗਾ। ਹੁਕਮ ਦੇ ਉਹਨੂੰ, ਮਨ ਨੂੰ ਹੁਕਮ ਦੇ, ਰਾਤ ਨੂੰ ਹੁਕਮ ਦੇ, ਸੋਹਿਲਾ ਸਾਹਿਬ ਜੀ ਕਾ ਪਾਠ ਪੜ੍ਹ। ਸੋਹਿਲਾ ਸਾਹਿਬ ਜੀ ਕਾ ਪਾਠ ਪੜ੍ਹ ਕੇ, ਅਰਦਾਸ ਛੋਟੀ ਕਰਕੇ, ਗੁਰੂ ਅੱਗੇ ਭੁੱਲਾਂ ਚੁੱਕਾਂ ਦੀ ਮਾਫੀ ਲੈ ਕੇ, ਫਿਰ ਉਸ ਤੋਂ ਬਾਅਦ ਮਨ ਨੂੰ ਕਹਿ, ਮਨ ਸਵੇਰੇ ਮੈਨੂੰ ਛੇਤੀ ਜਗਾ ਦੀਂ, ਇੰਨੇ ਵਜੇ ਜਗਾ ਦੀਂ। ਮਨ ਨੂੰ ਹੁਕਮ ਦੇ, ਤੈਨੂੰ ਜਗਾਵੇਗਾ। ਉਹਨੇ ਕਿਤੇ ਸਾਰੀ ਰਾਤ ਸੌਣਾ ਹੈ ਫਿਰ? ਉਹਨੇ ਨਹੀਂ ਸੁੱਤਣਾ। ਉਹਨੇ ਕਿਹਾ, ਮੈਨੂੰ ਕਾਇਆ ਨੇ ਹੁਕਮ ਕੀਤਾ ਵੀ ਮੈਂ ਇਹਨੂੰ ਇੰਨੇ ਵਜੇ ਜਗਾਉਣਾ। ਅਸੀਂ ਮਨ ਦੇ ਅਧੀਨ ਚੱਲਦੇ ਹਾਂ, ਪਰ ਮਨ ਨੂੰ ਆਪਣੇ ਅਧੀਨ ਤਾਂ ਹੋਵੇਗਾ ਜੇ ਗੁਰੂ ਕੋਲ ਆਵੇਗਾ। ਆਪਣੇ ਅਧੀਨ ਨਹੀਂ ਹੁੰਦਾ ਇਹ, ਬਹੁਤ ਭੈੜਾ ਹੈ, ਕੱਬਾ ਹੈ ਇਹ, ਇਹ ਮਨ ਦਾ ਨਹੀਂ ਕਹਿਣਾ। ਸੋ ਇਸ ਤਰ੍ਹਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਦੱਸਿਆ ਹੈ, ਇੱਕ ਸ਼ਬਦ ਮੈਨੂੰ ਉਹ ਖਿਆਲ ਆ ਰਿਹਾ ਹੈ ਵੀ ਜਿਹੜੇ ਗੁਰਮੁਖ ਲੋਕ ਨੇ, ਉਹ ਇੱਥੇ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਚਲੇ ਜਾਂਦੇ ਨੇ। ਉਹਨਾਂ ਨੂੰ ਭਾਵੇਂ ਲੋਕ ਨਹੀਂ ਜਾਣਦੇ। ਕਿਉਂਕਿ ਸਮਾਂ ਹੋ ਗਿਆ ਹੈ, 2-4 ਮਿੰਟ ਰਹਿ ਗਏ ਨੇ, ਮੈਂ ਉਸੇ ਦੇ ਵਿੱਚ ਹੀ ਨਿਬੇੜ ਦੇਣਾ ਸਾਰਾ ਕੰਮ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ, ਭਾਈ ਗੁਰਦਾਸ ਜੀ ਸਾਨੂੰ ਇਹ ਕਹਿੰਦੇ ਨੇ ਵੀ ਜਿਹੜੇ ਗੁਰਮੁਖ ਲੋਕ ਨੇ, ਉਹ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਦਰਗਾਹ ਵਿੱਚ ਚਲੇ ਜਾਂਦੇ ਨੇ। ਉਹ ਸੁਣੋ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ। ਗੁਰਮੁਖ ਭੋਜਨ ਪਾਉ ਚਾਉ ਅਲੱਲਿਆ। ਗੁਰਮੁਖ ਭੋਜਨ ਪਾਉ ਚਾਉ ਅਲੱਲਿਆ। ਗੁਰਮੁਖ ਨਿਹਚਲ ਚਿਤ ਨ ਹੱਲੇ ਹੱਲਿਆ। ਗੁਰਮੁਖ ਨਿਹਚਲ ਚਿਤ ਨ ਹੱਲੇ ਹੱਲਿਆ। ਗੁਰਮੁਖ ਨਿਹਚਲ ਚਿਤ ਨ ਹੱਲੇ ਹੱਲਿਆ। ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ। ਗੁਰਮੁਖ ਸੱਦੇ ਜਾਣ ਆਵਨ ਕੱਲਿਆ। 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 ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਇ ਸੱਚਾ ਪਿੜ ਮੱਲਿਆ।
ਸੋ ਮਾਤਾ ਅਮਰ ਕੌਰ ਜੀ ਅੰਮ੍ਰਿਤਧਾਰੀ, ਉਹਨਾਂ ਨੇ, ਚਲੋ ਇਹ ਹੋ ਸਕਦਾ ਜ਼ਿੰਦਗੀ ਦੇ ਵਿੱਚ ਉਹਨਾਂ ਨਿਤਨੇਮ ਨਾ ਕੀਤਾ ਹੋਵੇ, ਪਰ ਉਹਨਾਂ ਨੇ ਗੁਰੂ ਦਾ ਅੰਮ੍ਰਿਤ ਛਕਿਆ ਹੈ। ਅੰਮ੍ਰਿਤ ਛਕ ਕੇ ਜਿਤਨਾ ਕੁ ਹੋ ਸਕਦਾ ਉਹ ਵੱਧ ਤੋਂ ਵੱਧ ਜਪਦੇ ਸੀ। ਉਹਨਾਂ ਦੀ ਰੂਹ ਤੋਂ ਪਤਾ ਲੱਗ ਜਾਂਦਾ ਹੈ ਕਿ ਮਨੁੱਖ ਜਪਣ ਵਾਲਾ ਹੈ। ਉਹ ਆਪਣਾ ਜਨਮ ਨੂੰ ਸਵਾਰ ਕੇ, ਆਪਣੇ ਜੀਵਨ ਨੂੰ ਸਵਾਰ ਕੇ ਦਰਗਾਹ ਦੇ ਵਿੱਚ ਚਲੇ ਗਏ ਨੇ। ਸਤਿਗੁਰੂ ਜੀ ਉਹਨਾਂ ਦੀ ਆਤਮਿਕ ਸ਼ਾਂਤੀ ਬਖਸ਼ੇ, ਉਹਨਾਂ ਨੂੰ ਗੁਰੂ ਆਪਣੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਜੀ ਨਿਵਾਸ ਬਖਸ਼ਿਸ਼ ਕਰਨ। ਆਓ ਸਾਧ ਸੰਗਤ ਜੀ, ਆਨੰਦ ਸਾਹਿਬ ਦੇ ਪਾਠ ਵਿੱਚ ਜੁੜੀਏ ਤੇ ਆਪਾਂ ਅਰਦਾਸਾਂ ਵਿੱਚ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸਾਰੇ ਇੱਕ ਮਨ ਇੱਕ ਚਿੱਤ ਹੋ ਕੇ ਸ਼ਾਮਲ ਹੋਈਏ। ਸਤਿਗੁਰੂ ਸਾਡੇ ਤੇ ਕਿਰਪਾ ਕਰੇ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਪਾਗਲ ਦਰਬਾਰ ਕਰਿਆ ਸ਼ਬਦ ਨਾਮ ਆਇਆ। ਕਹੈ ਨਾਨਕ ਨਾਮ ਸਤਿਗੁਰੂ ਮੈਂ ਪਾਇਆ।
ਮੇਰੇ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਿਆ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਿਆ।
ਨਾਮ ਰਸ ਰਖ ਸੁਆਮੀ ਸੋ ਕਿਉ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਘਰ ਤੇਰਾ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ।
ਨਾਨਕ ਮਨ ਵਸਿਆ ਵਾਜੇ ਸਭ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚਾ ਨਾਮ ਮੇਰਾ ਆਧਾਰ, ਮੇਰਾ ਦੁਖ ਸਭ ਗਵਾਇਆ। ਹਰਿ ਸਾਂਤ ਸੁਖ ਮਨ ਆਇ ਵਸਿਆ, ਜਿਨ ਪੁੱਛਿਆ ਸਭ ਕੁ ਜਾਣਿ। ਸਦਾ ਕੁਰਬਾਨ ਕੀਤਾ ਗੁਰੂ ਤੋਂ ਜਿਸ ਦੀਆਂ ਇਹੋ ਵਡਿਆਈਆਂ। ਸਦਾ ਕੁਰਬਾਨ ਕੀਤਾ ਗੁਰੂ ਤੋਂ ਜਿਸ ਦੀਆਂ ਇਹੋ ਵਡਿਆਈਆਂ। ਕਹੈ ਨਾਨਕ ਸੁਣੋ ਸੱਚੋ ਸ਼ਬਦ ਸਾਚਾ ਨਾਮ ਮੇਰਾ ਆਧਾਰੋ।
ਪਿਆਰੋ।
ਵਾਜੇ ਪੰਜ ਸ਼ਬਦ ਤਿਨ ਘਰ ਸਪਟ, ਹਰਿ ਖਾਜਾ ਸ਼ਬਦ ਵਾਜੇ, ਪਹਿਲਾ ਜਿਨ ਕਰ ਧਾਰਿਆ। ਪੰਜ ਦੂਤ ਕਾਲ ਕੰਟਕ ਮਾਰਿਆ, ਕਰ ਕਰਮ ਪਾਇਆ ਪੂਜਨ ਵਸੇ ਨਾਮ ਆਖੈ ਲਾਗੇ।
ਵਾਸੇ ਕਹੈ ਨਾਨਕ
ਹਰਿ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸੱਚੇ ਪੂਰੇ ਗੁਰ ਤੇ ਜਾਣੀ।
ਸੁਣਦੇ ਪੁਨੀਤ ਕਹਤੇ ਪਵਿੱਤ ਸਤਿਗੁਰ ਮਿਲਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ ਸ਼ਲੋਕ। ਅੰਮ੍ਰਿਤ ਗੁਰੂ ਬਾਣੀ ਪਿਤਾ ਮਾਤਾ ਮਾਤ। ਗੁਰੂ ਕਾ ਭੁਗਤਾਈ ਕਾਇਆ ਬੁਝੈ ਸਤਿਗੁਰ ਕਹੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ ਦੇ ਮੇਰੇ ਤੇ ਨੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਰੇ ਜਪੋ ਜੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਫਤਿਹ ਬੁਲਾਉਣ ਤੋਂ ਪਹਿਲਾਂ ਬੇਨਤੀ ਹੈ, ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਵਿਚਾਰ ਕਰਦਿਆਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਤਰੁੱਟੀਆਂ ਹੋ ਜਾਇਆ ਕਰਦੀਆਂ ਨੇ, ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ ਹੈ। ਸੋ ਸੱਚੇ ਪਾਤਸ਼ਾਹ, ਸਾਡੀਆਂ ਭੁੱਲਾਂ ਦੀ ਮੁਆਫੀ ਤੁਸੀਂ ਬਖਸ਼ ਲੈਣੀ ਆ, ਸਤਿਗੁਰ ਬਖਸ਼ਣਹਾਰ ਨੇ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਨਾ ਚਿਤਾਰਦੇ ਹੋਏ ਗੱਜ ਵੱਜ ਕੇ ਫਤਿਹ ਨੂੰ ਬੁਲਾਓ ਅਤੇ ਅੰਤਮ ਅਰਦਾਸ ਵਿੱਚ, ਮਾਤਾ ਅਮਰ ਕੌਰ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਵੋ। ਬੁਲਾਓ ਗੱਜ ਵੱਜ ਕੇ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।